ਕਿ ਚੋੜੇ ਦੀ ਚੈਕਿੰਗ ਹੋਣੀ ਚਾਹੀਦੀ ਸੀ ਕਿ ਪੈਸੇ ਵੀ ਉਸਾਂ ਦੇ ਜਾਣਿਆ ਬਈ ਬਾਕੀ ਸੂਟ ਚੁੰਨੀਆਂ ਤਾਂ ਸਿੱਗੀਆਂ ਉੱਪਰ ਦਿਖਾਈ ਦੇ ਰਹੀਆਂ ਨੇ ਮੈਨੂੰ ਕਹਿੰਦਾ ਜੇ ਮੇਰੀ ਸ਼ਿਕਾਇਤ ਕੀਤੀ ਤਾਂ ਮੈਂ ਆਪਣੇ ਜੂਨੀਅਰ ਵੱਲੋਂ ਉਹਦੇ ਤੇ ਝੂਠੀ ਸ਼ਿਕਾਇਤ ਡੀਸੀ ਪਟਿਆਲਾ ਨੂੰ ਕਰਵਾਉਂਗਾ ਕਿ ਮੈਂ ਆਪਣੀ ਨਾਈਟ ਦੀ ਡਿਊਟੀ ਖਤਮ ਕਰਕੇ ਸਾਡੀ ਅਗਲੇ ਦਿਨ ਸਵੇਰ ਦੀ ਡਿਊਟੀ ਹੋ ਜਾਂਦੀ ਹੈ ਮੈਂ 1:30 ਵਜੇ ਮੰਦਰ ਤੋਂ ਜਾ ਰਿਹਾ ਸੀਗਾ ਮੇਰੇ ਹੱਥ 'ਚੋਂ ਥੈਲਾ ਸੀਗਾ ਜੀ ਇੱਕ ਥੈਲਾ ਉਹ ਇੱਕ ਮੇਰਾ ਕੰਬਲ ਸੀਗਾ ਰਾਤ ਵਾਲਾ ਜੋ ਅਸੀਂ 2.5 ਮਹੀਨੇ ਬਾਅਦ ਆਪਣੇ ਘਰ ਲੈ ਕੇ ਜਾਣੇ ਆ ਤਾਂ ਕਿ ਉਹਨੂੰ ਧੋ ਸਕੀਏ ਅਤੇ ਸੁਕਾ ਸਕੀਏ। ਮਗਨੋਤ ਕੁਮਾਰ ਨੱਡਾ ਐਡਵੋਕੇਟ ਨੈਸ਼ਨਲ ਲੀਗਲ ਐਡਵਾਈਜ਼ਰ ਸ਼ਿਵ ਸ਼ਰਣਾ ਸ਼ੇਰ-ਏ-ਹਿੰਦ ਪ੍ਰੈਸ ਕਾਨਫਰੰਸ ਵਿੱਚ ਇਹ ਕਿਉਂ ਜਰੂਰੀ ਲੱਗਿਆ। ਤੇ ਇਹਦੇ ਮੁੱਦੇ ਵਿੱਚ ਇਹ ਹੈ ਕਾਲੀਗੰਨ ਜਿਹੜਾ ਪੰਡਿਤ ਹੈ ਉਹਦੀਆਂ ਇੱਕ ਹੀ ਤਰੀਕ ਨੂੰ ਮੈਂ ਕੁਝ ਫੋਟੋ ਮੈਂ ਵੀ ਖਿੱਚੀਆਂ ਸੀਗੀਆਂ। ਬਾਹਰੋਂ ਝੋਲਾ ਲੈ ਕੇ ਜਾ ਰਿਹਾ ਸੀ ਇੱਕ ਵੇ ਤੇ ਇੱਕ ਵਾਰ ਘੜਾ ਸੀਗਾ ਗੇਟ ਦੇ। ਉਹਦੀਆਂ ਫੋਟੋਆਂ ਖਿੱਚੀਆਂ। ਉਹਦੇ ਸਬੰਧ ਚ ਮੈਂ ਡੀਸੀ ਪਟਿਆਲਾ ਨੂੰ ਸ਼ਿਕਾਇਤ ਦਿੱਤੀ ਕਿ ਉਹਦੇ ਵਿੱਚ ਸਾਰਾ ਸਮਾਨ ਓਪਨ ਦਿਖ ਰਿਹਾ ਹੈ ਲੈ ਕੇ ਜਾ ਰਿਹਾ ਤੇ ਝੋਲੇ ਦੀ ਚੈਕਿੰਗ ਹੋਣੀ ਚਾਹੀਦੀ ਸੀ ਉਹ ਪੈਸੇ ਵੀ ਹੋ ਸਕਦੇ ਗਹਿਣਾ ਵੀ ਬਾਕੀ ਛੂਟ ਚੁੰਨੀਆਂ ਤਾਂ ਸੀਗੀਆਂ ਉੱਪਰ ਦਿਖਾਈ ਦੇਣੀਆਂ ਝੋੜਾ ਮੈਂ ਚੱਕ ਨਹੀਂ ਸੀ ਕਰ ਸਕਦਾ ਸਿਕਿਉਰਟੀ ਕਰ ਸਕਦੀ ਸੀ ਕਿ ਉਸ ਵੇਲੇ ਜਦੋਂ ਕਾਲੀਕਰਤ ਅੰਦਰ ਖੜਾ ਸੀ ਮੈਨੂੰ ਫੋਟੋ ਖਿੱਚਦਿਆਂ ਨੂੰ ਆ ਗਿਆ ਤੇ ਮੈਨੂੰ ਕਹਿੰਦਾ ਜੇ ਮੇਰੀ ਸ਼ਿਕਾਇਤ ਕੀਤੀ ਤਾਂ ਮੈਂ ਆਪਣੇ ਯੂਨੀਅਨ ਵੱਲੋਂ ਤੁਹਾਡੀ ਕਿ ਝੂਠੀ ਸ਼ਿਕਾਇਤ ਡੀਸੀ ਪਟਿਆਲਾ ਨੂੰ ਕਰਵਾਉਂਗਾ ਤੇ ਮੈਂ ਕਿਹਾ ਵੀ ਜੋ ਮਰਜ਼ੀ ਕਰ ਲਈ ਮੈਂ ਤਾਂ ਤਾਂ ਜੇ ਚੋਰੀ ਕੀਤੀ ਆ ਤੇ ਮਕੇਸ਼ ਕੁਮਾਰ ਨੂੰ ਇੱਕ ਪਉਗੇ ਲਈ ਤੇ ਇੱਕ ਆਪਣਾ ਕੀ ਕਹਿੰਦੇ ਸ਼ਰਾਬ ਦਾ ਪਉਗਾ ਤੇ ਤੇਲ ਸ਼ਰਾਬ ਦੀ ਪਉ ਆਪਣਾ ਕੀ ਕਹਿੰਦੇ ਤੇਲ ਤੇ ਪਉਗੇ ਇਹਨੂੰ ਡਿਸਮਿਸ ਕਰਤਾ ਤੇ ਤੁਸੀਂ ਐਡਾ ਐਡਾ ਬੜੀਆਂ ਚੋਰੀਆਂ ਕਰਦੇ ਹੋ ਤੇ ਤੁਹਾਡੇ ਤੇ ਕਾਰਵਾਈ ਕਿਉਂ ਨਾ ਹੋਵੇ ਤੇ ਮੈਂ ਆਪਣਾ 10:30 ਵਜੇ ਸਹੀ 23 ਤਰੀਕ ਨੂੰ ਡੀਸੀ ਸਾਹਿਬ ਕੋਲ ਮੋਝ ਗਿਆ ਆਪਣੀ ਕੰਪਲੇਟ ਮੈਂ ਦਿੱਤੀ ਆ ਡੀਸੀ ਸਾਹਿਬ ਉਹਤੇ ਕੀ ਕਾਰਵਾਈ ਕਰਦੇ ਨੇ ਉਹਨੂੰ ਦੇਖਾਂਗੇ ਜੇ ਕਾਲੀ ਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਮੇਰੀ ਸ਼ਿਕਾਇਤ ਦੇ ਉੱਤੇ ਤਾਂ ਅਗਲਾ ਫਿਰ ਅਸੀਂ ਕਦਮ ਚੇਰੇ ਹਿੰਦ ਤੇ ਸ਼ਿਵਸਾਣਾ ਵੱਲੋਂ ਉਠਾਇਆ ਜਾਏ जय माता दी जय श्री राम। हम산 की नाम है काली कान्हा। अजय विनोद कुमार नंदा जी ਨੂੰ ਐਡਵੋਕੇਟ ਸਾਹਿਬ ਨੂੰ ਜਾਣਦੇ ਹੋ ਤੁਸੀਂ? ਹਾਂਜੀ ਜਾਣਦਾ ਜੀ ਉਹ ਡੇਲੀ ਮੰਦਿਰ ਆਉਂਦੇ ਆਂ ਜੀ। ਉਹਨਾਂ ਨੇ ਤੁਹਾਡੇ ਉਤੇ ਇਵਿਕੇਸ਼ਨ ਲਾਇਆ ਤੁਸੀਂ ਮੰਦਿਰ ਤੋਂ ਲਿਫਾਫੇ ਲੈ ਕੇ ਜਾ ਰਹੇ ਹੋ ਦੋ ਲਿਫਾਫੇ। ਪਹਿਲੀ ਗੱਲ ਦੋ ਲਿਫਾਫੇ ਲੈ ਕੇ ਜਾ ਰਹੇ ਹੋ ਉਹਦੇ ਜੋ ਉਹਨਾਂ ਨੇ ਕਿਹਾ ਕੀ ਫੈਦੇ ਚੁੰਨੀ ਵੀ ਹੋ ਸਕਦੀ ਹੈ। ਜੀ ਜੇਵਰਾਤ ਵੀ ਹੋ ਸਕਦੇ ਆ ਜੀ ਚੁੰਨੀ ਤੋਂ ਉਹਨਾਂ ਨੇ ਕਿਹਾ ਜੀ ਦਿਖੀ ਆ ਸਾਨੂੰ ਜੀ ਇਹ ਮਾਮਲਾ ਕੀ ਹੈ ਕਿਹੜੀ ਗੇਟ ਸੀ ਤੇ ਮਾਮਲਾ ਕੀ ਹੈ ਇਹ ਇਹ ਸੀਗਾ ਜੀ ਐਤਵਾਰ ਦਾ ਦਿਨ ਸੀ 21 ਤਰੀਕ ਸੀਗੀ ਜੀ ਮੈਂ ਆਪਣੀ ਮੈਂ 21 ਤਰੀਕ ਸੀਗੀ ਮੈਂ ਆਪਣੀ ਨਾਈਟ ਦੀ ਡਿਊਟੀ ਖਤਮ ਕਰਕੇ ਸਾਡੀ ਅਗਲੇ ਦਿਨ ਸਵੇਰ ਦੀ ਡਿਊਟੀ ਹੋ ਜਾਂਦੀ ਹੈ ਮੈਂ ਸਵਾ 1 ਵਜੇ ਮੰਦਿਰ ਤੋਂ ਜਾ ਰਿਹਾ ਸੀਗਾ ਮੇਰੇ ਹੱਥ 'ਚੋਂ ਥੈਲਾ ਸੀਗਾ ਜੀ ਇੱਕ ਥੈਲਾ ਦੋ ਨਹੀਂ ਸੀਗੇ ਪਹਿਲੀ ਗੱਲ ਇੱਕ ਸੀਗਾ ਜੀ ਉਹਦੇ ਅੰਦਰ ਉਹ ਇੱਕ ਮੇਰਾ ਕੰਬਲ ਸੀਗਾ ਰਾਤ ਵਾਲਾ ਜੋ ਅਸੀਂ 2.5 ਮਹੀਨੇ ਬਾਅਦ ਆਪਣੇ ਘਰ ਲੈ ਕੇ ਜਾਣੇ ਆ ਤਾਂ ਕਿ ਉਹਨੂੰ ਧੋ ਸਕੀਏ ਅਤੇ ਸੁਕਾ ਸਕੀਏ ਉਸਦੇ ਵਿੱਚ 4 ਅੰਬ ਸੀਗੇ ਜੀ ਉੱਤੇ 2 ਚੁੰਨੀਆਂ ਸੀਗੀਆਂ ਜੋ ਚੁੰਨੀਆਂ ਮੈਨੇ ਉਹਦੇ ਦੇ ਠੇਕੇਦਾਰ ਜਿਸ ਦੇ ਕੋਲ ਠੇਕਾ ਮਣੀ ਕੋਲ ਉਸ ਤੋਂ ਮੈਨੇ ਲੈਤੀਆਂ ਸੀ ਘਰ ਦੇ ਵਾਸਤੇ ਪਤਲੀਆਂ ਕਾਟਨ ਦੀਆਂ ਚੁੰਨੀਆਂ ਸੀਗੀਆਂ ਇਸ ਤੋਂ ਇਲਾਵਾ ਉਹਦੇ ਵਿੱਚ ਕੋਈ ਵੀ ਚੀਜ਼ ਨਹੀਂ ਸੀ ਮੈਂ ਇਧਰੋਂ VIP ਗੇਟ ਵੱਲੋਂ ਨਿਕਲਿਆ ਤੇ ਬਾਹਰ ਮੇਰੀ ਐਕਟਿਵਾ ਲੱਗੀ ਵੀ ਸੀ ਮੈਨੇ ਐਕਟਿਵਾ ਦੇ ਉੱਤੇ ਉਹ ਥੈਲਾ ਰੱਖਤਾ ਥੈਲਾ ਖੁੱਲਾ ਹੋਇਆ ਸੀਗਾ ਜੀ ਅਤੇ ਮੈਂ ਮੇਰੀ ਚਪਲਾ ਗੁੰਮ ਹੋ ਗਈ ਸੀ ਮੈਂ ਉਹਦੇ ਬਾਰੇ ਸਿਕਿਉਰਿਟੀ ਇੰਚਾਰਜ ਨਾਲ ਗੱਲ ਕਰਨ ਲੱਗ ਗਿਆ ਸੀ ਉਹਦੀ ਤੁਸੀਂ ਉਹ ਗਵਾਈ ਲੈ ਸਕਦੇ ਹੋ ਜੀ ਤੇ ਉਹਨੇ ਮੈਂ ਦੇਖਿਆ ਕਿ ਨੱਡਾ ਜੀ ਉਧਰੋਂ ਆਏ ਤੇ ਆਪਣੇ ਘਰ ਆਪਣੀ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ ਤੇ ਵੀਡੀਓ ਜੀ ਬਣਾਣ ਲੱਗੇ ਪਹਿਲੇ ਅੰਦਰੋਂ ਹੀ ਫਿਰ ਉਹ ਮੈਂ ਗੌਰ ਨਹੀਂ ਕੀਤੀ ਫਿਰ ਉਹ ਬਾਹਰ ਮੇਰੀ ਐਕਟਿਵਾ ਕੋਲ ਫਿਰ ਬਣਾਣ ਲੱਗੇ ਮੈਂ ਫਿਰ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ ਉਹ ਚਲੇ ਗਏ ਜਾ ਕੇ ਆਪਣੀ ਗੱਡੀ 'ਵਾਂ ਬੈਠ ਗਏ ਗੱਡੀ ਥੋੜੀ ਜੀ ਅੱਗੇ ਕੀਤੀ 1 ਮਿੰਟ ਬਾਅਦ ਫਿਰ ਉਹ ਵਾਪਿਸ ਆ ਗਏ ਆ ਵਾਪਿਸ ਆ ਕੇ ਫਿਰ ਉਹ ਆਪਣਾ ਮੇਰੇ ਐਕਟੀਵਾ ਦੇ ਚਾਰੇ ਪਾਸੇ ਘੁੰਮਣ ਲੱਗੇ ਇੰਨੇ ਮੇਰੀ ਨਿਗਾ ਪਈ ਮੈਂ ਖਾਲੀ ਪੈਰ ਬਾਹਰ ਚਲਾ ਗਿਆ ਫਿਰ ਮੈਨੇ ਉਹਨਾਂ ਨੂੰ ਕਿਹਾ ਕਿ ਨੱਡਾ ਸਾਹਿਬ ਇਹ ਕੀ ਕਰ ਰਹੇ ਹੋ ਕਹਿੰਦੇ ਜੀ ਸਮਾਨ ਮੈਂ ਕਿਹਾ ਹਾਂਜੀ ਹੈ ਮੇਰਾ ਕੰਬਲ ਹੈਗਾ ਚਾਰ ਆਮ ਰਹਿ ਗਏ ਆ ਦੋ ਚੁੰਨੀਆਂ ਜੋ ਮੈਂ ਉਸ ਟਾਈਮ ਨਾ ਉਹ ਮੂਵੀ ਬਣਾ ਰਹੇ ਸੀਗੇ ਤੇ ਮੇਰੇ ਦਿਮਾਗ 'ਚ ਆਇਆ ਕਿ ਮੂਵੀ ਬਣਾ ਰਹੇ ਤਾਂ ਮੈਂ ਵੀ ਬੋਲਾਂ ਮੈਨੇ ਉਹਨਾਂ ਨੂੰ ਇਹ ਬੋਲ ਕੇ ਕਿਹਾ ਸਾਰਾ ਕੁਝ ਬੋਲ ਕੇ ਮੈਨੇ ਉਹ ਕੀਤਾ ਉਸ ਤੋਂ ਬਾਅਦ ਫਿਰ ਉਹ ਚਲੇ ਉਹ ਕਹਿੰਦੇ ਕਿ ਨਹੀਂ ਮੈਂ ਇਹਦੀ ਸ਼ਿਕਾਇਤ ਕਰਾਂਗਾ ਅਤੇ ਐਫੀਡੇਵਿਟ ਦਵਾਂਗਾ ਮੈਂ ਕਿਹਾ ਠੀਕ ਹੈ ਜੀ ਬਸ ਇੰਨੀ ਗੱਲ ਹੋਈਏ ਇਸ ਤੋਂ ਇਲਾਵਾ ਕੁਝ ਵੀ ਲੇਕਿਨ ਉਹਨਾਂ ਨੇ ਉਹ ਇਲਜ਼ਾਮ ਲਗਾਇਆ ਜੀ ਨੰਡਾ ਜੀ ਵੱਲੋਂ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜੀ ਮੈਂ ਆਪਣੇ ਯੂਨੀਅਨ ਵੱਲੋਂ ਤੁਹਾਨੂੰ ਅਗਰ ਜੇ ਮੈਂ ਅਗਰ ਮੈਂ ਜਾਣਾ ਤਾਂ ਉਹਦਾ ਸਬੂਤ ਦੇਣਾ ਜੀ ਉਹ ਐ ਤਾਂ ਮੇਰੇ ਉੱਤੇ ਬਹੁਤ ਇਲਜ਼ਾਮ ਕੋਈ ਵੀ ਲਗਾ ਸਕਦਾ ਜੀ ਦਾ ਸਬੂਤ ਦਿੱਤਾ ਜਾਵੇ ਨਾ ਜਿਹੜੀ ਵੀਡੀਓ ਦੇ ਵਿੱਚ ਮੈਂ ਬੋਲ ਰਿਹਾ ਤਾਂ ਉਹਨਾਂ ਨੇ ਵਾਇਰਲ ਹੀ ਨਹੀਂ ਕਰਾਈ ਜਦੋਂ ਅਸੀਂ ਮੈਂ ਅਗਲੇ ਦਿਨ ਮੈਂ ਆਪਣੇ ਉਹ ਆਪਣੇ ਮੰਦਿਰ ਆਇਆ ਮੈਂਨੇ ਮੰਦਿਰ ਦੇ ਵਿੱਚ ਆਪਣੇ ਸਟਾਫ ਮੈਂਬਰਾਂ ਨਾਲ ਸਾਰੀ ਗੱਲ ਕੀਤੀ ਕਿਉਂਕਿ ਇਹ ਬੰਦਾ ਮੈਨੂੰ ਕਾਫੀ ਦੇਰ ਤੋਂ ਪਰੇਸ਼ਾਨ ਕਰ ਰਿਹਾ ਮੈਨੂੰ ਹੀ ਨਹੀਂ ਬਹੁਤ ਬੰਦਿਆਂ ਨੂੰ ਡਿਸਟਰਬ ਕਰ ਰਿਹਾ ਸਾਡੇ ਹਾਈਟ ਪੁਜਾਰੀ ਸਾਹਿਬ ਰਵੀ ਮਿਸ਼ਰਾ ਜੀ ਨੂੰ ਡਿਸਟਰਬ ਕਰ ਰਿਹਾ ਇਸ ਤੋਂ ਪਹਿਲੇ ਗਰੀਸ਼ ਪੰਡਿਤ ਜੀ ਨੂੰ ਡਿਸਟਰਬ ਕੀਤਾ ਇੱਕ ਜਸਵਿੰਦਰ ਕੁਮਾਰ ਲੜਕਾ ਸੀਗਾ ਜੀ ਉਸ ਨੂੰ ਡਿਸਟਰਬ ਕੀਤਾ ਤੇ ਇਹ ਬਸ ਇੱਕ ਧਮਕੀ ਦਿੰਦਾ ਜੀ ਮੈਂ ਬਦਲਾ ਲਾਗਾ ਤੁਹਾਨੂੰ ਉਰੇ ਦੀ ਬਦਲਾ ਲਾਗਾ ਤਾਂ ਹੁਣ ਅਸੀਂ ਵੀ ਸਾਡਾ ਵੀ ਮਾਈਂਡ ਹੋ ਗਿਆ ਵੀ ਨਹੀਂ ਯਾਰ ਇਹ ਬਾਰ-ਬਾਰ ਇਹ ਰੋਜ਼ ਹੀ ਡਿਸਟਰਬ ਕਰਦੇ ਕਿ ਤਾਂਕਿ ਅਸੀਂ ਆਪਣੇ ਅਫਸਰ ਦੀ ਨੋਲੇਜ ਉਹ ਤਾਂ ਲੈ ਆਈਏ ਕੱਲੂ ਸਾਡੇ ਅਫਸਰ ਕਹਿੰਗੇ ਪੰਡਿਤ ਜੀ ਤੁਸੀਂ ਸਾਨੂੰ ਦੱਸਿਆ ਸੀਗਾ ਸੋ ਅਸੀਂ ਫਿਰ ਆਪਣੀ ਯੂਨੀਅਨ ਦੇ ਲੈਟਰ ਪੈਡ ਤੇ ਲਿਖ ਕੇ ਇਹਨਾਂ ਦੇ ਬਾਰੇ ਔਰ ਇੱਕ ਐਪੀਸੋਡ ਹੋਇਆ ਸੀਗਾ ਮਿਸਟਰ ਵਿਕਾਸ ਦੇ ਨਾਲ ਉਹ ਵਿਕਾਸ ਤੁਹਾਨੂੰ ਦੱਸਣਗੇ ਉਹ ਦੋਨੋਂ ਗੱਲਾਂ ਲਿਖ ਕੇ ਅਸੀਂ ਡੀਸੀ ਸਾਹਿਬ ਨੂੰ ਯੂਨੀਅਨ ਦੇ ਲੈਟਰਪੈਡ ਤੇ ਦੇ ਕੇ ਆਏ ਉਸ ਤੋਂ ਬਾਅਦ ਉਹਨਾਂ ਨੇ ਇਨਕੁਆਰੀ ਪਾਈ ਕਿਸ ਨੂੰ ਪਾਈ ਸਾਨੂੰ ਇਸ ਦਾ ਕੁਝ ਵੀ ਨਹੀਂ ਪਤਾ ਕਿੰਨੇ ਸਾਲ ਤੋਂ ਜਾਣਦੇ ਹੋ ਤੁਸੀਂ ਐਡਵੋਕੇਟ ਸਾਹਿਬ ਨੂੰ ਮੈਂ ਕੱਟੋਂ ਕੱਟੀ ਨਾਲ ਨੂੰ ਜੀ 2014 ਤੋਂ ਜਾਣਦਾ ਜੀ ਔਰ ਇੰਨਾ ਪਿਆਰ ਸੀ ਨਾਲ ਦੇ ਨਾਲ ਖੁਸ਼ ਕਹਿਂਦੀ ਹਾਂ ਕారణ ਕੀ ਹੈ ਕੋਈ ਵਜ੍ਹਾ ਰਜੀ ਕੁਝ ਵੀ ਵਜ੍ਹਾ ਨਹੀਂ ਮੈਨੂੰ ਕਿਹੜੀ ਕਦੀ ਕੁਝ ਵੀ ਕੋਈ ਵਜ੍ਹਾ ਨਹੀਂ ਆਈ ਹੈ ਇਹ ਆਖੇ ਇਹ ਵਜ੍ਹਾ ਦੱਸਣ ਮੈਂ মিডিਆ ਦੇ ਸਾਹਮਣੇ ਕਹਿ ਰਿਹਾ ਤਾਂ ਇਹਨਾਂ ਨੂੰ ਪੁੱਛਿਆ ਜਾਵੇ ਮੈਂ ਕਿਹਾ ਇਹਨਾਂ ਨਾਲ ਜ਼ਮੀਨ ਵੰਡਣੀ ਹੈ ਜੀ ਦੇਖੋ ਸਾਡੇ ਕੋਲ ਸਾਰੇ ਸ਼ਰਧਾਲੂ ਆਨੇ ਸਾਡਾ ਫਰਜ਼ ਹੈ ਕਿ ਅਸੀਂ ਟਿੱਕਾ ਲਾਣਾ ਹੈ ਫੁੱਲ ਦੇਣਾ ਕਿੰਨੀ ਵਾਰ ਇਹਨਾਂ ਦੇ ਨਾਲ ਸਾਡਾ ਮਤਲਬ ਮੇਲ-ਮਲਾਪ ਹੋਇਆ ਕਿੰਨੀ ਵਾਰ ਹੋਇਆ ਤੇ ਇਹ ਹੁਣ ਸਾਨੂੰ ਬਾਰ-ਬਾਰ ਡਿਸਟਰਬ ਕਰਦੇ ਆਂ ਬਾਰ-ਬਾਰ ਉਹ ਕਰਦੇ ਆਂ ਕਿ ਨਹੀਂ ਪਤਾ ਨਹੀਂ ਇਹਨਾਂ ਨੂੰ ਪਿਛਲੇ 1.5-2 ਸਾਲਾਂ ਤੋਂ ਕੀ ਹੋਇਆ ਹਾਂ ਸਾਡੇ ਕੁਝ ਮੰਦਰ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿ ਕਿਸੇ ਨੇ ਇਹਨਾਂ ਦੇ ਕੰਨ ਭਰੇ ਆ ਜਾਂ ਜੋ ਵੀ ਚੀਜ਼ ਹੈ ਇਹ ਚੀਜ਼ ਹੋਈ ਹੈ ਜੀ ਉਸ ਤੋਂ ਬਾਅਦ ਇਹ ਉਹ ਹੋਇਆ ਵਰਨਾ ਇਹਨਾਂ ਨਾਲ ਬਹੁਤ ਜ਼ਿਆਦਾ ਹੋ ਸੀਗਾ ਹੁਣ ਸਾਨੂੰ ਬਹੁਤ ਜ਼ਿਆਦਾ ਡਿਸਟਰਬ ਕੀਤਾ ਤਾਂ ਅਸੀਂ ਜਾ ਕੇ ਯੂਨੀਅਨ ਵੱਲੋਂ ਆਪਣੇ ਆਪ ਸਰਾਦੀ ਨੌਲੇਜ ਦੇ ਵਿੱਚ ਲਿਆਂਦਾ ਔਰ ਸਾਨੂੰ ਇਹ ਸੀਗਾ ਸਾਨੂੰ ਪਿੱਛੇ 2 ਸਾਲ ਪਹਿਲੇ ਔਰ ਉਸ ਤੋਂ ਪਹਿਲਾਂ ਵੀ ਸਾਨੂੰ ਇੰਨੀ ਇਜਾਜ਼ਤ ਹੈਗੀ ਹੈ ਕਿ ਅਸੀਂ ਦੁੱਧ ਫਲ ਤੇ ਆਪਣਾ ਡੱਬਾ ਮਠਾਈ ਲੈ ਕੇ ਜਾ ਸਕਦੇ ਹਾਂ ਇਸ ਤੋਂ ਇਲਾਵਾ ਨਾ ਸਾਡੇ ਥੱਲੇ ਮੈਂ ਕੁਝ ਹੁੰਦਾ ਕਹਨ ਨੂੰ ਤਾਂ ਕੋਈ ਵੀ ਕੁਝ ਕਰੇ ਅਗਰ ਨੱਡਾ ਸਾਲ ਨੂੰ ਸ਼ੱਕ ਸੀ ਤਾਂ ਨੱਡਾ ਸਾ ਮੇਰਾ ਥੱਲੇ ਪਲਟਾ ਦਿੰਦੇ ਮੈਂ ਤਾਂ ਇਹਨਾਂ ਨੂੰ ਰੋਕਿਆ ਨਹੀਂ ਇਹਨਾਂ ਨੇ ਹੱਥ ਲਾ ਕੇ ਆ ਟੋਬਿਆ ਸੀਗਾ ਅਗਰ ਨੱਡਾ ਸਾਹਿਬ ਇੰਨੇ ਸੱਚੇ ਸੀਗੇ ਤਾਂ ਥੱਲੇ ਨੂੰ ਪਲਟ ਦਿੰਦੇ ਸਰਬ ਦੇ ਸਾਹਮਣੇ ਚੀਜ਼ਾਂ ਆ ਜਾਂਦੀਆਂ ਜੀ ਸੋ ਕਿਉਂ ਨਹੀਂ ਨੱਡਾ ਸਾਹਿਬ ਨੇ ਥੱਲਾ ਪਲਟਿਆ ਕਿਉਂਕਿ ਇਹਨਾਂ ਨੂੰ ਉਹਦੇ ਵਿੱਚ ਕੁਝ ਮਿਲਿਆ ਨਹੀਂ ਬਾਅਦ ਵਿੱਚ ਕਹਿ ਰਹੇ ਆ ਗੱਲਾਂ ਜੋ ਮੈਂ ਬੋਲੀ ਉਸ ਟਾਈਮ ਗੱਲ ਉਸ ਦੀ ਵੀ ਵੀਡੀਓ ਚਲਾ ਦੇਣ ਉਹ ਵੀ ਵੀਡੀਓ ਚਲਾ ਦੇਣ ਨਾ ਮੈਂ ਤੇ ਇੱਕ ਚੀਜ਼ ਕਹਿਣਾ ਉਹਨਾਂ ਨੂੰ ਸ਼ੱਕ ਤਾਂ ਪਲਟਾ ਦਿੰਦੇ ਮੇਰੇ ਥੱਲੇ ਨੂੰ ਜੀ ਠੀਕ ਹੈ ਜੀ ਉਹ ਨਹੀਂ ਕਿ ਉਹ ਨਹੀਂ ਲੱਗਿਆ ਜਿਹੜੇ ਗੱਲੇ ਪੈ ਕੇ ਦੰਦਾ ਆਲੇ ਕਿ ਉਹ ਨਹੀਂ